ਮੁਸ਼ਕਾਬਾਦ ਵਿਖੇ ਲੱਗ ਰਹੀ ਬਾਇਓਗੈਸ ਫੈਕਟਰੀ ਦੇ ਵਿਰੋਧ ਦੇ ਵਿੱਚ ਲੁਧਿਆਣਾ ਚੰਡੀਗੜ੍ਹ ਹਾਈਵੇ ਤੇ ਅਣਮਿੱਥੇ ਸਮੇਂ ਲਈ ਧਰਨਾਕਾਰੀ ਧਰਨੇ ਤੇ ਲਗਾਤਾਰ ਬੈਠੇ ਹੋਏ ਨੇ। ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਲਈ ਤੜਕਸਾਰ ਹੀ ਪੁੱਜੇ, ਜਿਸ ਮੌਕੇ ਉਹਨਾਂ ਗੱਲਬਾਤ ਕਰਦੇ ਕਿਹਾ ਕਿ ਇਹ ਉਹਨਾਂ ਦਾ ਆਪਣਾ ਹਲਕਾ ਹੈ ਅਤੇ ਉਹ ਖੁਦ ਲੰਮੇ ਸਮੇਂ ਤੋਂ ਇਹਨਾਂ ਦੇ ਨਾਲ ਖੜੇ ਨੇ। ਦੂਜੇ ਪਾਸੇ ਪਿੰਡ ਵਾਲਿਆਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕੀਤੀ ਕਿ ਜਲਦ ਤੋਂ ਜਲਦ ਇਸ ਫੈਕਟਰੀ ਨੂੰ ਬੰਦ ਕਰਵਾਉਣ ਤਾਂ ਜੋ ਪਿੰਡ ਵਾਸੀ ਬਿਮਾਰੀਆਂ ਤੋਂ ਬਚ ਸਕਣ। ਪਿੰਡ ਵਾਲਿਆਂ ਨੇ ਦੱਸਿਆ ਕਿ ਉਹ ਪੱਕਾ ਮੋਰਚਾ ਸੜਕ ਤੇ ਲਗਾ ਕੇ ਬੈਠ ਚੁੱਕੇ ਨੇ। ਜਦ ਤੱਕ ਉਹਨਾਂ ਦੀ ਇਹ ਮੰਗ ਪੂਰੀ ਨਹੀਂ ਹੁੰਦੀ, ਉਦੋਂ ਤੱਕ ਉਹ ਸੜਕ ਤੇ ਇਸੇ ਤਰ੍ਹਾਂ ਦਿਨ ਰਾਤ ਬੈਠੇ ਰਹਿਣਗੇ।
ਉਹ ਅੱਜ ਮੈਂ ਸਵੇਰੇ ਵੈਸੇ ਆਇਆ, ਮੈਂ ਹੁਣ ਚੰਡੀਗੜ੍ਹ ਨੂੰ ਚਲੇ, ਕੱਲ੍ਹ ਮੈਂ ਦਿੱਲੀ ਗਿਆ ਸੀਗਾ, ਕੱਲ੍ਹ ਨੁਮਾਇੰਦੇ ਭੇਜੇ ਸੀਗੇ ਸਾਡੀ ਪਾਰਟੀ ਦੇ, ਕਿਉਂਕਿ ਮੈਨੂੰ ਜ਼ਰੂਰੀ ਕੰਮ ਪੈ ਗਿਆ ਸੀਗਾ।
ਅਗੇਂਸਟ ਲਗਾਇਆ
ਮੈਂ ਇਹਨਾਂ ਦੇ ਨਾਲ ਹਰ ਵਕਤ ਖੜ੍ਹਾ, ਜਦੋਂ ਵੀ ਮੈਨੂੰ ਬੁਲਾਉਣਗੇ, ਕਿਉਂ ਜਦੋਂ ਵੀ ਇਹਨਾਂ ਨੇ ਮੈਂ ਬੁਲਾਇਆ ਕਦੇ ਇਹ ਨਹੀਂ ਹੈਗਾ ਭੱਜੇ ਦੇ ਹਾਜ਼ਰ ਹੋਏ ਆ। ਅਤੇ ਸਿੱਧੀ ਗੱਲ ਆ, ਨੁਮਾਇੰਦਾ ਲੋਕ ਨੁਮਾਇੰਦਾ ਤਾਂ ਹੀ ਆ ਮੈਂ ਇਹਨਾਂ ਕਰਕੇ ਹੀ।
ਫੈਕਟਰੀ ਦਾ ਵਿਰੋਧ ਤੁਹਾਡੇ ਵੱਲੋਂ ਵੀ ਲਗਾਤਾਰ ਜਾਰੀ ਹੈ।
ਹਾਂ, ਮੈਂ ਉਹੀ ਗੱਲ ਹੈ, ਮੈਂ ਇਹਨਾਂ ਦੇ ਨਾਲ ਹੀ ਖੜ੍ਹਾ, ਜੇ ਉਹ ਚੀਜ਼ ਦੱਸੀ ਆ ਨਾ ਜੇ ਗਲਤ ਆ, ਮੈਂ ਤਾਂ ਆਪ ਕਿਹਾ ਮੈਂ ਪਾਰਟੀ ਬਣਾ ਕੇ ਮੇਰਾ ਵੀ ਪੱਖ ਸੁਣਨਾ ਚਾਹੀਦਾ, ਕਿਉਂਕਿ ਜੇ ਦਿੱਕਤ ਇਹਨੂੰ ਆ ਤਾਂ ਦਿੱਕਤ ਸਾਨੂੰ ਵੀ ਹੈ, ਕਿਉਂਕਿ ਆਪਣੇ ਤਾਂ ਲੋਕ ਨੇ ਸਾਰੇ।
ਨਾਮ ਗੁਰਦੀਪ ਸਿੰਘ ਆ, ਇਸੇ ਪਿੰਡ ਮੁਸ਼ਕਾਬਾਦ ਤੋਂ ਹੀ ਰਹਿਣ ਵਾਲਾ। ਹਾਂ, ਧਰਨਾ ਤਾਂ ਬਹੁਤ ਦਿਨਾਂ ਦਾ ਜਾਰੀ ਆ, ਜਦੋਂ ਦੀ ਫੈਕਟਰੀ ਲੱਗਣੀ ਸ਼ੁਰੂ ਹੋਈ ਆ। ਪਹਿਲਾਂ ਅਸੀਂ SDM ਦਫ਼ਤਰ ਲਾਇਆ ਧਰਨਾ, ਇੱਥੇ ਵੀ ਲਾਇਆ ਸੀ ਇਸ ਜਗ੍ਹਾ 'ਤੇ, ਅਤੇ ਕੱਲ੍ਹ ਸਵੇਰ ਦਾ ਲਗਾਤਾਰ ਜਾਰੀ ਆ। ਹੁਣ ਜਦੋਂ ਤੱਕ ਮੰਨ ਲਓ ਫੈਕਟਰੀ ਬੰਦ ਨਹੀਂ ਕਰਦੇ ਇਹ, ਉਦੋਂ ਤੱਕ ਧਰਨਾ ਜਾਰੀ ਰਹੂਗਾ।
ਮਾਰਨਿੰਗ ਟਾਈਮ ਤੁਹਾਡੇ ਕੋਲ ਹਾਲ ਜਾਣਨ ਲਈ ਤੁਹਾਡੇ MLA ਵੀ ਪਹੁੰਚੇ ਨੇ, ਕਿਵੇਂ ਦੇਖਦੇ ਹੋ ਉਹਨਾਂ ਨੂੰ ਵੀ ਪਾਰਟੀ ਦੇ ਤੌਰ ਤੇ?
ਹਾਂਜੀ, MLA ਸਾਹਿਬ ਦਾ ਸਾਨੂੰ ਪੂਰਾ ਸਾਥ ਆ। ਸਾਡੇ ਮੰਨ ਲਓ ਉਹ ਤਾਂ ਇੱਕ ਤਰ੍ਹਾਂ ਦੇ ਸਾਡੇ ਪਿੰਡ ਦੇ ਹੀ ਨੇ, ਅਤੇ ਉਹਨਾਂ ਨੇ ਤਾਂ ਕਿਹਾ ਵੀ ਸੱਤ ਤੋਂ ਚਾਹੇ ਮੇਰੇ ਤੋਂ ਲਿਖ ਕੇ ਲੈ ਜਾਓ ਵੀ ਹਾਂ ਵੀ ਮੈਂ ਤੁਹਾਡੇ ਨਾਲ ਆ, ਇਹ ਫੈਕਟਰੀ ਨਹੀਂ ਲੱਗਣੀ ਚਾਹੀਦੀ।
ਇੰਤਜ਼ਾਮ।
ਖਾਣਾ ਇੱਥੇ ਹੀ ਤਿਆਰ ਹੁੰਦਾ ਜੀ, ਆਪਣੇ ਨਾਲ ਸਾਡੇ ਬੀਬੀਆਂ ਭੈਣਾਂ ਸਾਡੇ ਨਾਲ ਆਉਂਦੀਆਂ ਨੇ, ਅਤੇ ਸਵੇਰ ਤੋਂ ਲੈ ਕੇ ਸਵੇਰ ਦਾ ਖਾਣਾ ਵੀ, ਦੁਪਹਿਰ ਦਾ ਵੀ, ਸ਼ਾਮ ਦਾ ਵੀ ਇੱਥੇ ਹੀ ਸਾਡੇ। ਅਸੀਂ ਭੱਠੀਆਂ ਲੈ ਜਾਂਦੀਆਂ, ਸਿਲੰਡਰ ਲੈ ਜਾਂਦੇ ਨੇ, ਸਭ ਕੁਛ ਭਾਂਡੇ ਵਗੈਰਾ ਸਾਡੇ ਕੋਲ ਨੇ।
ਰਾਤ ਦਾ ਜਿਹੜਾ ਸੌਣ ਦਾ ਪ੍ਰੋਗਰਾਮ ਸੀ, ਕਿੰਨੇ ਬੰਦੇ ਸੀ ਤੇ ਕਿੱਥੇ ਸੁੱਤੇ ਹੋ ਜਿਹੜਾ ਸੜਕ ਤੇ?
ਰਾਤ ਅਸੀਂ ਬੰਦੇ ਸੀਗੇ ਘੱਟੋ ਘੱਟ 100 ਬੰਦਾ ਹੋਵਾਂਗੇ ਜੀ ਅਸੀਂ ਇੱਥੇ। ਗੱਦੇ ਸਾਡੇ ਕੋਲ, ਮੰਜੇ, ਬਾਕੀ ਟਰਾਲੀਆਂ ਦੇ ਵਿੱਚ ਅਸੀਂ ਵਧੀਆ ਢੰਗ ਨਾਲ ਆਪਣਾ ਕਰਿਆ ਹੋਇਆ ਸੌਣ ਪੈਣ ਨੂੰ, ਕੋਈ ਦਿੱਕਤ ਨਹੀਂ ਹੈਗੀ। ਚਾਹੇ ਮਹੀਨਾ ਲੱਗ ਜਾਵੇ, ਕੋਈ 2 ਮਹੀਨੇ ਲੱਗ ਜਾਣ, ਮੌਜ ਆ। ਸਾਡਾ ਤਾਂ ਪਿੰਡ ਨੇੜੇ ਹੀ ਆ, ਇੱਥੋਂ ਕੋਈ ਚੀਜ਼ ਮੰਗਵਾਉਣੀ ਹੋਈ ਅਸੀਂ ਮੰਗਾ ਲਾਂਗੇ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ ਔਰ ਮੇਰਾ ਪਿੰਡ ਖੀਰਨੀ ਹੈ। ਕੱਲ੍ਹ ਇਹ ਅਸੀਂ 9 ਵਜੇ ਧਰਨਾ ਲਾਇਆ ਸਰ ਫੈਕਟਰੀ ਦੇ ਵਿਰੋਧ ਦੇ ਵਿੱਚ।
ਤਾਂ ਕਿ ਇਸ ਜਿਹੜੀ ਫੈਕਟਰੀ ਲੱਗ ਰਹੀ ਹੈ, ਇਹ ਤੋਂ ਜਿਹੜਾ ਪੋਲਿਊਸ਼ਨ ਹੋਣਾ ਤੇ ਇਹਦੀ ਜਿਹੜੀ ਹਵਾ ਦੂਸ਼ਿਤ ਹੋਣੀ ਹੈ, ਪਾਣੀ ਦੂਸ਼ਿਤ ਹੋਣਾ, ਉਹਦੇ ਕਰਕੇ ਸਾਨੂੰ ਇਹ ਧਰਨਾ ਲਾਉਣਾ ਪਿਆ, ਕਿਉਂਕਿ ਪ੍ਰਸ਼ਾਸਨ ਸਾਡੀ ਨਹੀਂ ਗੱਲ ਸੁਣ ਰਿਹਾ। ਪਿਛਲੇ 2 ਸਾਲਾਂ ਤੋਂ ਅਸੀਂ ਲੱਗੇ ਹੋਏ ਹਾਂ ਇਸ ਚੀਜ਼ ਨੂੰ ਬੰਦ ਕਰਵਾਉਣ 'ਚ। ਕਈ ਵਾਰ ਪ੍ਰਸ਼ਾਸਨ ਦੇ ਅਸੀਂ ਧਿਆਨ 'ਚ ਵੀ ਲੈਂਦੀਆਂ ਨੇ ਇਹ ਚੀਜ਼ਾਂ, ਪਰ ਸਾਡੀ ਕਿਤੇ ਸੁਣਵਾਈ ਨਹੀਂ ਜਦੋਂ ਹੋਈ ਤਾਂ ਸਾਨੂੰ ਜਿਹੜਾ ਲਾਸਟ ਹਥਿਆਰ ਹੈ ਉਹ ਵਰਤਣਾ ਪਿਆ, ਧਰਨਾ। ਤੇ ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਕਾਂ ਦੀ ਸੁਣੀ ਜਾਵੇ, ਲੋਕਤੰਤਰ ਦਾ ਰਾਜ ਹੈ। ਸੋ ਇਸ ਧਰਨੇ ਨੂੰ ਜਲਦੀ ਤੋਂ ਜਲਦੀ ਖਤਮ ਕਰਵਾਉਣ, ਤਾਂ ਕਿ ਉਸ ਫੈਕਟਰੀ ਨੂੰ ਬੰਦ ਕਰਵਾਉਣ ਪਹਿਲਾਂ ਤਾਂ, ਫਿਰ ਇਹਨੂੰ ਧਰਨੇ ਨੂੰ ਹਟਾਇਆ ਜਾਵੇ। ਅਸੀਂ ਇੱਥੋਂ ਜਦ ਜਾਣਾ ਜਦੋਂ ਇਹ ਫੈਕਟਰੀ ਮੁਕੰਮਲ ਤੌਰ 'ਤੇ ਬੰਦ ਹੋ ਜਾਏਗੀ।
ਪੱਕਾ ਮੋਰਚਾ ਤੁਹਾਡੇ ਵੱਲੋਂ ਲਗਾਇਆ ਗਿਆ ਹੈ, ਟੈਂਟ ਵੀ ਲਗਾ ਲਏ ਨੇ ਤੇ ਰਾਸ਼ਨ ਵੀ, ਜਿਹੜਾ ਰਾਤ ਦਾ ਖਾਣਾ ਕਿੱਥੇ ਬਣਿਆ ਸੀਗਾ ਜੀ?
ਰਾਤ ਦਾ ਖਾਣਾ ਤੁਸੀਂ ਇੱਧਰ ਦੇਖੋਗੇ, ਇੱਧਰ ਟਰਾਲੀਆਂ 'ਚ ਬਣਿਆ ਸੀਗਾ ਜੀ। ਅਸੀਂ ਕੁਛ ਆਪਣੇ ਪਿੰਡੋਂ ਬਣਾ ਕੇ ਲੈ ਕੇ ਆਏ ਸੀਗੇ, ਕਿਉਂਕਿ ਸਾਡਾ ਪਿੰਡ ਤਾਂ ਪਹਿਲਾਂ ਤੋਂ ਹੀ ਮਸ਼ਹੂਰ ਆ ਲੰਗਰ ਦੇ ਵਿੱਚ। ਤੇ ਇਹ ਰਾਤ ਦਾ ਵੀ ਸਾਡੀਆਂ ਜਿਹੜੀਆਂ ਮਾਵਾਂ ਨੇ, ਭੈਣਾਂ ਨੇ ਜਾਂ ਸਾਡੇ ਹੋਰ ਲੰਗਰ ਦੇ ਕਮੇਟੀ ਦੇ ਮੈਂਬਰ ਨੇ, ਉਹਨਾਂ ਦੁਆਰਾ ਇਹ ਲੰਗਰ ਤਿਆਰ ਕੀਤਾ ਗਿਆ ਸੀਗਾ। ਅੱਜ ਸਵੇਰੇ ਸਵੇਰੇ ਵੀ ਬਹੁਤ ਸਾਰਾ ਲੰਗਰ ਤੇ ਚਾਹ ਪਾਣੀ ਦਾ ਵੀ ਇੱਥੇ ਪੂਰਾ ਖਿਆਲ ਰੱਖਿਆ ਗਿਆ ਜੀ। ਤੇ ਜਦੋਂ ਤੱਕ ਸਾਡੀ ਇਹ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜੀ, ਇਹ ਧਰਨਾ ਉਦੋਂ ਤੱਕ ਹੀ ਲੱਗਿਆ ਰਹੇਗਾ ਜੀ।